ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ ਕਿੱਥੇ ਕਿੱਥੇ ਉਹਨਾਂ ਦੇ ਹੌਟਸਪੌਟ ਹੈਗੇ ਆ, ਕਿ ਐਡੀਸ਼ਨਲ ਆਪਾਂ ਨੂੰ ਕਿਤੇ ਵੀ ਜਿਹੜੇ ਹੈਗੇ ਆ ਓਟ ਸੈਂਟਰ ਖੋਲ੍ਹਣ ਦੀ ਜਾਂ ਹੋਰ ਕੋਈ ਟ੍ਰੀਟਮੈਂਟ ਸੈਂਟਰ ਖੋਲ੍ਹਣ ਦੀ ਜਾਂ ਡੀ ਐਡਿਕਸ਼ਨ। ਪਲੱਸ ਜਿਹੜਾ ਅਸੀਂ ਇਹਦੇ ਵਿੱਚ ਇਹ ਕਰ ਰਹੇ ਹਾਂ ਜੀ ਕਿ ਸਾਡੀਆਂ ਜਿਹੜੀਆਂ ਜੇਲ੍ਹਾਂ ਹੈਗੀਆਂ ਓਵਰਕਰਾਊਡਡ ਹੈ, ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ 26,000 ਦੀ ਕਪੈਸਿਟੀ ਦੇ ਅਗੇਂਸਟ 34,000 ਹੈ, ਤੇ ਉਹਨਾਂ ਨੂੰ ਡੀਕੰਜੈਸਟ ਕਰਨ ਲਈ ਅਸੀਂ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਬੈੱਡਸ ਵਧਾ ਰਹੇ ਹਾਂ। ਪਹਿਲਾਂ ਫ਼ਤਹਿਗੜ੍ਹ ਸਾਹਿਬ 'ਚ 215 ਸੀਗਾ, ਹੁਣ 200 ਐਡੀਸ਼ਨਲ ਬੈੱਡਸ ਅਸੀਂ ਕ੍ਰੀਏਟ ਕੀਤੇ ਆ ਜੀ, ਜਿਹੜੇ ਕਿ ਪ੍ਰਾਈਵੇਟ ਇੰਸਟੀਚਿਊਟਸ ਨਾਲ ਕੋਲੈਬੋਰੇਟ ਕਰ ਰਹੇ ਹਾਂ ਅਸੀਂ, ਚਾਹੇ ਮੋਹਾਲੀ ਨਰਸਿੰਗ ਕਾਲਜ ਆ ਜਾਂ ਦਸ਼ਮੇਸ਼ ਜਿਹੜਾ ਕਾਲਜ ਹੈਗਾ ਜੀ, ਕਾਲਜ ਆਫ ਨਰਸਿੰਗ, ਔਰ ਇੱਕ ਰਿਮਟ ਦੇ ਵਿੱਚ 50 ਬੈੱਡ ਹੈਗੇ ਆ ਜੀ। 200 ਬੈੱਡ ਦੀ ਕਪੈਸਿਟੀ ਵਧਾਈ ਹੈ ਜੀ, ਆਲਮੋਸਟ ਦੁੱਗਣੀ ਕਰਤੀ ਆ। ਉਹਦੇ ਨਾਲ ਇੱਕ ਤਾਂ ਜੇਲ੍ਹਾਂ ਡੀਕੰਜੈਸਟ ਹੋਣਗੀਆਂ ਜੀ, ਪੁਲਿਸ ਦਾ ਕੰਮ ਘਟੇਗਾ ਔਰ ਇਹ ਸਹੀ ਅਪਰੋਚ ਹੈ ਜੀ ਜਿਹੜੀ, ਕਿਉਂਕਿ ਜਿਹੜੀ ਐਡਿਕਸ਼ਨ ਹੈ ਇੱਕ ਮੈਂਟਲ ਹੈਲਥ ਇਸ਼ੂ ਹੈ, ਸਾਈਕੋਲੋਜੀਕਲ ਇਸ਼ੂ ਹੈ। ਇਹਦੇ 'ਚ ਅਕਸਰ ਜਿਹੜਾ ਹੈਗਾ, ਜਿਹੜਾ ਡਰੱਗ ਐਡਿਕਟ ਹੁੰਦਾ, ਉਹਦੇ 'ਚ ਕੋਈ ਨਾ ਕੋਈ ਅੰਡਰਲਾਈਂਗ ਜਿਹੜਾ ਹੈਗਾ ਸਾਈਕੋਲੋਜੀਕਲ ਡਿਸਆਰਡਰ ਹੁੰਦਾ, ਫੈਮਿਲੀ ਪੈਥੋਲੋਜੀ ਹੁੰਦੀ ਹੈ। ਸੋ ਇਹ ਨਵੀਂ ਜਿਹੜੀ ਅਪਰੋਚ ਹੈ, ਉਹਦੇ ਵਿੱਚ ਹੈਗਾ ਕਿ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜਿਹੜਾ ਟ੍ਰੀਟਮੈਂਟ ਸੈਂਟਰ ਦੇ ਵਿੱਚ ਜਿਹੜੇ ਕੰਜ਼ੰਪਸ਼ਨ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ, ਜਿਹੜੇ ਮਰੀਜ਼ ਆ, ਉਹਨਾਂ ਨੂੰ ਟ੍ਰੀਟਮੈਂਟ ਸੈਂਟਰ 'ਚ ਭੇਜਿਆ ਜਾਵੇ, ਰਿਫਾਰਮਿਸਟ ਜਸਟਿਸ ਕੀਤਾ ਜਾਵੇ ਤੇ ਜਿਹੜੇ ਬੰਦੇ ਸਮਗਲਰ ਹੈਗੇ ਆ, ਉਹਨਾਂ ਵਾਸਤੇ ਜਿਹੜੀਆਂ ਹੈਗੀਆਂ ਜੇਲ੍ਹਾਂ ਉਹਨਾਂ ਵਾਸਤੇ ਹੋਣਗੀਆਂ ਤੇ ਉਹਨਾਂ ਦੇ ਜਿਹੜਾ ਸਖਤ ਤੋਂ ਸਖਤ ਐਕਸ਼ਨ ਹੈ ਪੁਲਿਸ ਕਰ ਰਹੀ ਹੈ ਔਰ ਕਰੇਗੀ। ਇਹਦੇ ਨਾਲ ਨਾਲ ਅਸੀਂ ਜਿਹੜੀ ਸਕਿੱਲ ਡਿਵੈਲਪਮੈਂਟ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਔਰ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ। ਅੱਜ ਜਿਹੜੀ ਸਾਡੀ ਮੀਟਿੰਗ ਸੀ, ਇਹਦੇ ਨਾਲ ਡਿਪਟੀ ਕਮਿਸ਼ਨਰ ਔਰ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਸਾਡੇ ਮਾਨਯੋਗ ਐਮਐਲਏ ਸਾਹਿਬ ਮੇਰੇ ਨਾਲ ਬੈਠੇ ਆ ਜੀ, ਰਾਏ ਸਾਹਿਬ। ਇਹ ਸਾਰੀ ਇੱਕ ਜਿਹੜੀ ਸਾਡੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਦੀ, ਰਾਏ ਸਾਹਿਬ ਦੀ ਓਵਰਆਲ ਗਾਈਡੈਂਸ ਦੇ ਵਿੱਚ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਇਹ ਪੂਰਾ ਚੱਲ ਰਿਹਾ ਹੈਗਾ। ਤੇ ਅਸੀਂ ਜਿਹੜਾ ਹੈਗਾ ਵਾ, ਸਾਨੂੰ ਪੂਰੀ ਉਮੀਦ ਹੈ ਜੀ ਕਿ ਲੋਕਾਂ ਦਾ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਮਾਂ-ਬਾਪ ਅੱਗੇ ਆ ਰਹੇ ਆ ਔਰ ਜਿਹੜੇ ਨਸ਼ਾ ਤਸਕਰ ਸੀਗੇ ਉਹ ਮਤਲਬ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਔਰ ਜਿਹੜੇ ਬੱਚੇ ਹੈਗੇ ਆ, ਯੂਥ ਜਿਹੜਾ ਹੈਗਾ ਉਹ ਅੱਗੇ ਆ ਰਿਹਾ। ਤੇ ਇਸ ਤੋਂ ਸਿਵਾਏ ਅਸੀਂ ਸਪੋਰਟ ਗਰੁੱਪ ਜਿਹੜਾ ਹੈਗਾ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਾ ਰਹੇ ਆ। ਕਮਿਊਨਿਟੀ ਲੈਵਲ ਦੇ ਉੱਤੇ community participation, skill development, decriminalise, ਸੋ ਇਹ ਕਰਕੇ ਅਸੀਂ ਜਿਹੜਾ ਹੈਗਾ ਸਾਨੂੰ ਬਹੁਤ ਅੱਛੀ ਜਿਹੜੀ ਹੈਗੀ ਆ ਉਹ ਫੀਡਬੈਕ ਮਿਲ ਰਹੀ ਆ, ਸਪੋਰਟ ਮਿਲ ਰਹੀ ਆ ਕਮਿਊਨਿਟੀ ਦੀ। ਤੇ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਜਿਹੜਾ 1-2 ਮਹੀਨੇ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਚੁਸਤ ਦਰੁਸਤ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਆਲਰੇਡੀ ਟੁੱਟ ਗਿਆ ਹੈਗਾ, ਇਹਨੂੰ ਅਸੀਂ ਬਿਲਕੁਲ ਜਿਹੜਾ ਹੈਗਾ।